ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਪੋਹ ਦਾ ਮਹੀਨਾ ਸ਼ੁਰੂ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ। ਅੱਜ ਇੱਕ ਖਬਰ ਮਿਲੀ ਕਿ ਨਿਊਜ਼ੀਲੈਂਡ ਵਾਲਿਆਂ ਨੇ, ਉੱਥੇ ਦੇ ਕੱਟੜਪੰਥੀਆਂ ਨੇ, ਪੂਰਾ ਦੇਸ਼ ਤਾਂ ਕਦੀ ਖਰਾਬ ਨਹੀਂ ਹੁੰਦਾ, ਉੱਥੇ ਦੇ ਕੱਟੜਪੰਥੀਆਂ ਨੇ ਅੱਜ ਨਗਰ ਕੀਰਤਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਧਾਰਮਿਕ ਨਾਅਰੇ ਜਿਹੜੇ ਹੈ ਉਹ ਲਗਾ ਕੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਉਹ ਭਾਰਤ ਨਹੀਂ ਹੈ, ਨਿਊਜ਼ੀਲੈਂਡ ਹੈ। ਗੱਲ ਤਾਂ ਉਹਨਾਂ ਦੀ ਇਹ ਠੀਕ ਹੈ ਕਿ ਉਹ ਭਾਰਤ ਨਹੀਂ, ਨਿਊਜ਼ੀਲੈਂਡ ਹੈ, ਕਿਉਂਕਿ ਅਗਰ ਇੰਡੀਆ ਹੁੰਦਾ ਤੇ ਇੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਔਰ ਖਾਸ ਕਰ ਇੰਡੀਆ ਦੇ ਵਿੱਚ ਪੰਜਾਬ ਨੂੰ ਇਹ ਮਾਣ ਪ੍ਰਾਪਤ ਹੈ ਕਿ ਹਰ ਧਰਮ ਦੇ ਲੋਕਾਂ ਨੂੰ ਆਪਣੇ ਆਪਣੀ ਧਾਰਮਿਕ ਰੀਤੀ ਰਿਵਾਜਾਂ ਦੇ ਮੁਤਾਬਕ ਆਪਣੇ ਆਪਣੇ ਦਿਨਾਂ ਦੇ ਦੌਰਾਨ, ਆਪਣੇ ਆਪਣੇ ਸਮੇਂ ਦੇ ਦੌਰਾਨ ਆਪਣੇ ਰੱਬ ਨੂੰ, ਆਪਣੇ ਈਸ਼ਟ ਨੂੰ, ਅਕਾਲ ਪੁਰਖ ਨੂੰ, ਆਪਣੇ ਗੁਰੂਆਂ ਨੂੰ, ਪੀਰਾਂ ਨੂੰ, ਪੈਗੰਬਰਾਂ ਨੂੰ, ਸੰਤਾਂ ਨੂੰ, ਰਿਸ਼ੀਆਂ ਨੂੰ, ਮੁਨੀਆਂ ਨੂੰ ਯਾਦ ਕਰਨ ਦਾ ਇਖਤਿਆਰ ਹੈ। ਨਿਊਜ਼ੀਲੈਂਡ ਦੇ ਜਿਹੜੇ ਕੱਟੜਪੰਥੀ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਇਹ ਸਿੱਖਣਾ ਚਾਹੁੰਦੇ ਹੋ ਕਿ ਡੈਮੋਕ੍ਰੇਸੀ ਕਿੱਦਾਂ ਦੀ ਹੁੰਦੀ ਹੈ, ਅਗਰ ਇਹ ਸਿੱਖਣਾ ਚਾਹੁੰਦੇ ਹੋ ਕਿ ਭਾਈਚਾਰਕ ਸਾਂਝ ਕਿੱਦਾਂ ਦੀ ਹੁੰਦੀ ਹੈ, ਅਗਰ ਤੁਸੀਂ ਇਹ ਦੇਖਣਾ ਚਾਹੁੰਦੇ ਹੋ ਕਿ ਆਪਣੇ ਧਰਮ 'ਚ ਰਹਿ ਕੇ ਦੂਜੇ ਦਾ ਸਤਿਕਾਰ ਕਿੱਦਾਂ ਕੀਤਾ ਜਾਂਦਾ ਹੈ, ਤੇ ਇੱਕ ਵਾਰੀ ਪੰਜਾਬ ਜ਼ਰੂਰ ਆਓ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇੱਥੇ ਤੁਹਾਡੇ ਧਰਮ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਸਾਡੇ ਉਹਨਾਂ ਨਾਲ ਭਾਈਬੰਦੀ ਹੈ, ਅਸੀਂ ਦੋਨੋਂ ਆਪਸ 'ਚ ਭਰਾਵਾਂ ਵਾਂਗੂ ਰਹਿੰਦੇ ਨੇ, ਇੱਕ ਦੂਸਰੇ ਦੇ ਧਾਰਮਿਕ ਸਥਾਨਾਂ ਤੇ ਉਹਨਾਂ ਦੇ ਦਿਨਾਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਰਲ ਮਿਲ ਕੇ, ਮੋਢੇ ਨਾਲ ਮੋਢਾ ਲਾ ਕੇ ਹਰੇਕ ਜਿਹੜਾ ਤਿਉਹਾਰ ਜਿਹੜਾ ਪੰਜਾਬ ਦੇ ਲੋਕ ਮਨਾਉਂਦੇ ਨੇ। ਤੇ ਇਸੀ ਦੌਰਾਨ ਮੈਂ ਇਹ ਵੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਇਹ ਜਿਹੜਾ ਸ਼ਹਾਦਤਾਂ ਦਾ ਸੁਨੇਹਾ ਹੈ, ਨਿਊਜ਼ੀਲੈਂਡ ਵਾਲਿਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਸ਼ਹਾਦਤਾਂ ਦਾ ਸੁਨੇਹਾ ਜਿਹੜਾ ਹੈ, ਅਸਲ ਉਸਦਾ ਮਕਸਦ ਹੈ ਕਿ ਸ਼ਹਾਦਤ ਇਸ ਲਈ ਨਹੀਂ ਦਿੱਤੀ ਸੀ ਕਿ ਕਿਸੇ ਇੱਕ ਧਰਮ ਦੇ ਲੋਕਾਂ ਨੂੰ ਬਚਾਉਣਾ ਸੀ। ਸ਼ਹਾਦਤ ਇਸ ਲਈ ਦਿੱਤੀ ਗਈ ਕਿ ਜ਼ੁਲਮ ਦੇ ਖਿਲਾਫ ਜ਼ਾਲਮ ਦੀ ਕਿਸੇ ਗੱਲ ਨੂੰ ਤਸਲੀਮ ਨਹੀਂ ਕੀਤਾ ਜਾਣਾ। ਹੁਣ ਜ਼ਾਲਮ ਭਾਵੇਂ ਨਿਊਜ਼ੀਲੈਂਡ 'ਚ ਹੋਵੇ, ਜ਼ਾਲਮ ਭਾਵੇਂ ਇੱਥੇ ਹੋਵੇ, ਅਕੀਦਾ ਜਿਹੜਾ ਹੈ, ਮਕਸਦ ਜਿਹੜਾ ਹੈ, ਉਹ ਬਦਲਿਆ ਨਹੀਂ ਜਾ ਸਕਦਾ। ਤੇ ਇਸੀ ਦੌਰਾਨ ਮੈਂ ਮੁਸਲਮਾਨ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਹਰ ਸਾਲ ਇਹਨਾਂ ਸ਼ਹੀਦੀ ਦਿਹਾੜਿਆਂ 'ਚ ਜਿੱਥੇ ਆਪਣੇ ਸਿੱਖ ਭਰਾਵਾਂ ਦੇ ਨਾਲ ਸ਼ਾਮਲ ਹੁੰਨੇ ਆਂ, ਸ਼ਹਾਦਤ ਦੇ ਮਕਸਦ ਨੂੰ ਸਮਝਦੇ ਆਂ, ਉੱਥੇ ਮੈਂ ਇਹ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਘਰਾਂ ਦੇ ਜਿਹੜੇ ਕੁਝ ਖਾਸ ਪ੍ਰੋਗਰਾਮ ਅਗਰ ਕੋਈ ਰੱਖਦਾ ਹੈ, ਜਿਨ੍ਹਾਂ ਦੇ ਵਿੱਚ ਕਿਸੇ ਦੀ ਸ਼ਾਦੀ ਵਗੈਰਾ ਜਾਂ ਹੋਰ ਕੋਈ ਖੁਸ਼ੀ ਦੇ ਜਿਹੜੇ ਵਿੱਚ ਦਿਨ ਆਉਂਦੇ ਨੇ, ਉਹ ਆਪਾਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸਿੱਖ ਭਰਾਵਾਂ ਦੇ ਇਹਨਾਂ ਜਜ਼ਬਾਤ ਦੇ ਮੱਦੇਨਜ਼ਰ ਔਰ ਸ਼ਹਾਦਤਾਂ ਜਿਹੜੀਆਂ ਨਿੱਕੇ ਸਾਹਿਬਜ਼ਾਦਿਆਂ ਨੇ ਦਿੱਤੀਆਂ, ਉਹਨਾਂ ਨੂੰ ਸਲਾਮ ਪੇਸ਼ ਕਰਨ ਲਈ ਇਸ ਵਕਤ ਨੂੰ ਤਬਦੀਲ ਕਰਿਆ ਕਰੀਏ ਹਰ ਸਾਲ। ਔਰ ਇਸ ਦੇ ਨਾਲ ਨਾਲ ਨਿਊਜ਼ੀਲੈਂਡ ਵਾਲਿਆਂ ਨੂੰ, ਉੱਥੇ ਦੀ ਸਰਕਾਰ ਨੂੰ, ਭਾਰਤ ਸਰਕਾਰ ਨੂੰ ਕਹਿਣਾ ਕਿ ਆਪਣੇ ਵੱਲੋਂ ਰੋਸ ਦਰਜ ਕਰਾਓ ਔਰ ਉੱਥੇ ਦੀ ਸਰਕਾਰ ਨੂੰ ਵੀ ਕਹਿਣਾ ਕਿ ਐਸੇ ਕੱਟੜਪੰਥੀਆਂ ਨੂੰ ਫੜ ਕੇ ਅੰਦਰ ਦਿਓ, ਇਹ ਤੁਹਾਡੇ ਮੁਲਕ ਦਾ ਨਾਮ ਬਦਨਾਮ ਕਰ ਰਹੇ ਨੇ। ਮੈਂ ਥੋੜ੍ਹੀ ਦੇਰ ਪਹਿਲਾਂ ਕਹਿ ਕੇ ਹਟਿਆ ਕਿ ਜਿਹੜੇ ਲੋਕਾਂ ਨੇ ਬੰਗਲਾਦੇਸ਼ 'ਚ ਇੱਕ ਹਿੰਦੂ ਭਰਾ ਨੂੰ ਵੀ ਜਲਾਇਆ ਹੈ ਨਾ, ਇਹ ਗਿੱਦੜਾਂ ਦਾ ਕੰਮ ਹੁੰਦਾ ਹੈ ਕਿ ਗਿੱਦੜ ਜਦੋਂ ਦੇਖਦੇ ਕੋਈ ਇੱਕ ਜਾਨਵਰ ਇਕੱਲਾ ਹੈ ਤੇ ਇਕੱਠੇ ਹੋ ਜਾਂਦੇ ਆ। ਨਿਊਜ਼ੀਲੈਂਡ ਵਾਲਿਆਂ ਨੇ ਵੀ ਤਾਂ ਇਕੱਠੇ ਹੀ ਹੋ ਕੇ ਜ਼ੋਰ ਲਾਇਆ ਵੀ ਅਸੀਂ ਜ਼ਿਆਦਾ ਹੈਗੇ ਆ, ਵੀ ਤੁਸੀਂ ਘੱਟ ਹੋ। ਬੰਗਲਾਦੇਸ਼ ਵਾਲੇ ਵੀ ਇਹੀ ਕਰਨ ਡਏ ਵੀ ਅਸੀਂ ਜ਼ਿਆਦਾ। ਸਾਡੇ ਮੁਲਕ 'ਚ ਵੀ ਕਈ ਲੋਕੀ ਜਿੱਥੇ ਉਹਨਾਂ ਦੀ ਤਾਦਾਦ ਜ਼ਿਆਦਾ, ਉਹ ਕਿਸੇ ਇੱਕ ਅੱਧੇ ਗਰੀਬ ਨੂੰ ਫੜ ਕੇ ਕੁੱਟਦੇ ਆ। ਤੇ ਜਿਹੜੇ ਜ਼ਿਆਦਾ ਤਾਦਾਦ 'ਚ ਕਿਤੇ ਹੁੰਦੇ ਨੇ, ਕਿਸੇ ਇਕੱਲੇ ਨੂੰ ਫੜ ਲੈਂਦੇ ਨੇ ਨਾ, ਜੰਗਲ ਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਗਿੱਦੜ ਕਹਿੰਦੇ ਆ। ਉਹ ਇੱਕ ਅੱਧਾ ਜਾਨਵਰ ਜਦੋਂ ਕੱਲ ਝੁੰਡ ਚੋਂ ਵਿਛੜ ਜਾਂਦਾ ਨਾ, ਉਹ ਗਿੱਦੜ ਉਹਨੂੰ ਘੇਰ ਕੇ ਨੋਚਣ ਲੱਗ ਪੈਂਦੇ, ਖਾਣ ਲੱਗ ਪੈਂਦੇ। ਗਿੱਦੜ ਨਾ ਬਣੋ। ਬਹਾਦਰ ਬੰਦਾ ਉਹ ਹੈ ਜਿਹੜਾ ਤਾਕਤ 'ਚ ਹੋਣ ਦੇ ਬਾਵਜੂਦ ਆਪਣੇ ਤੋਂ ਘੱਟ ਗਿਣਤੀ ਦੇ ਲੋਕਾਂ ਨੂੰ, ਉਹਨਾਂ ਦੇ ਧਰਮ ਸਥਾਨਾਂ ਨੂੰ ਸਤਿਕਾਰ ਦੇਵੇ, ਮੁਹੱਬਤ ਦੇਵੇ। ਤਾਦਾਦ 'ਚ ਜ਼ਿਆਦਾ ਹੋਣਾ ਕਮਾਲ ਦੀ ਗੱਲ ਨਹੀਂ ਹੈ, ਇਨਸਾਫ ਤੇ ਕਾਇਮ ਰਹਿਣਾ ਕਮਾਲ ਦੀ ਗੱਲ ਹੈ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦ ਜੰਗ ਦੇ ਮੈਦਾਨ 'ਚ ਉਤਰੇ, ਦੂਜੇ ਪਾਸੇ ਐਡੀ ਵੱਡੀ ਹਕੂਮਤ ਹੈ, ਲੇਕਿਨ ਇਹਨਾਂ ਨੇ ਤਾਦਾਦ ਨਹੀਂ ਦੇਖੀ, ਇਸ ਗੱਲ ਨੂੰ ਦੇਖਿਆ ਕਿ ਸੱਚਾਈ ਦੇ ਨਾਲ ਖੜਨਾ ਹੈ, ਹੱਕ ਔਰ ਇਨਸਾਫ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਰੱਖਣੀ ਹੈ। ਤੇ ਇਸ ਲਈ ਮੈਂ ਇੱਕ ਵਾਰ ਫਿਰ ਨਿਊਜ਼ੀਲੈਂਡ ਦੀ ਸਰਕਾਰ ਨੂੰ ਔਰ ਉੱਥੇ ਦੇ ਉਹਨਾਂ ਕੱਟੜਪੰਥੀਆਂ ਦੀ ਨਿਖੇਧੀ ਕਰਦਾ ਔਰ ਉੱਥੇ ਦੇ ਅੱਛੇ ਲੋਕਾਂ ਨੂੰ ਅਪੀਲ ਕਰਦਾ ਕਿ ਐਸੀ ਹਰਕਤ ਨਾ ਕਰੋ ਜਿਸ ਦੀ ਵਜ੍ਹਾ ਨਾਲ ਤੁਹਾਡੇ ਦੇਸ਼ ਦਾ ਨਾਮ ਜਿਹੜਾ ਹੈ ਉਹ ਦੁਨੀਆ ਭਰ ਦੇ ਵਿੱਚ ਖਰਾਬ ਹੋਵੇ। ਇਹਨਾਂ ਹੀ ਅੱਖਰਾਂ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਧੰਨਵਾਦ ਜੀ।